ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਿਲਾ ਤੀਜਾ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁਖ ਨਾ ਲੱਗੈ ਆਏ। ਜੰਮਣ ਮਰਨਾ ਮਿਟ ਗਿਆ, ਕਾਲੈ ਕਾ ਕਿਛੁ ਨਾ ਵਸਾਏ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਣ ਸਤਿਗੁਰ ਭਾਏ। ਮਹਿਲਾ ਤੀਜਾ। ਬਿਨ ਸ਼ਬਦੈ ਸੁਧ ਨਾ ਹੋਵਈ, ਜੇ ਅਨੇਕ ਕਰੇ ਸ਼ਿੰਗਾਰ। ਪਿਰ ਕੀ ਸਾਰ ਨਾ ਜਾਣਈ, ਦੂਜੈ ਭਾਏ ਪਿਆਰ। ਸਾ ਕੋ ਸੁਧ ਸਾ ਕੁਲੱਖਣੀ, ਨਾਨਕ ਨਾਰੀ ਵਿੱਚ ਕੁਨਾਰ। ਪੌੜੀ। ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਬੈਣੀ। ਹਰ ਨਾਮ ਧਿਆਈ, ਹਰ ਉਚਰਨ, ਹਰ ਲਾਹਾ ਲੈਣੀ। ਜੋ ਜਪਦੇ ਹਰ ਹਰ ਦਿਨਸ ਰਾਤ, ਤਿਨ ਹਉ ਕੁਰਬੈਣੀ। ਜਿਨਾ ਸਤਿਗੁਰ ਮੇਰਾ ਪਿਆਰਾ ਆਰਾਧਿਆ, ਤਿਨ ਜਨ ਦੇਖਾਂ ਨੈਣੀ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਸੱਜਣ ਹਰ ਮਿਲਿਆ ਸੈਣੀ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ।
Gurdwara Baba Buddha Sahib Ji Hamilton, Canada ਵਿਖੇ ਅੱਜ ਸਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਸੋਰਠ ਰਾਗ ਦੇ ਅਧੀਨ 652 ਨੰਬਰ ਤੇ ਇਹ ਸ਼ਬਦ ਸਤਿਗੁਰਾਂ ਨੇ ਮੁੱਖ ਵਾਕ ਦੇ ਰੂਪ ਵਿੱਚ ਬਖਸ਼ਿਆ। ਤੇ ਆਓ ਸਤਿਗੁਰਾਂ ਤੋਂ ਬਖਸ਼ਿਸ਼ ਹੋਏ ਇਸ ਮੁੱਖ ਵਾਕ ਦੀ ਕਥਾ ਅੱਜ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ। ਗੁਰਬਾਣੀ ਦੀ ਵਿਚਾਰ ਤੋਂ ਪਹਿਲਾਂ ਸਾਰੇ ਹੀ ਗੁਰੂ ਕੇ ਪਿਆਰਿਓ ਮਿਲ ਕੇ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਸਾਨੂੰ ਇਸ ਸ਼ਬਦ ਦੇ ਵਿੱਚ ਬਹੁਤ ਪਿਆਰੀਆਂ ਗੱਲਾਂ ਸਮਝਾਉਂਦੇ ਨੇ। ਸਤਿਗੁਰਾਂ ਦਾ ਕਹਿਣਾ ਹੈ ਕਿ ਇੱਕ ਕੀੜੀ ਤੋਂ ਲੈ ਕੇ ਹਾਥੀ ਤੱਕ ਹਰ ਜੀਵ ਸੁੱਖ ਭਾਲਦਾ ਹੈ। ਕੋਈ ਜੀਵ ਇੱਥੇ ਐਸਾ ਨਹੀਂ ਹੈ ਜੋ ਸੁੱਖ ਨਾ ਭਾਲੇ। ਸੁੱਖ ਸਭ ਨੂੰ ਚਾਹੀਦਾ ਹੈ, ਪਰ ਹਰ ਮਨੁੱਖ ਦਾ ਸੁੱਖ ਕਈ ਵਾਰ ਦੁੱਖਾਂ ਦੇ ਵਿੱਚ ਬਦਲ ਜਾਂਦਾ ਹੈ। ਜੋ ਪਹਿਲੇ ਸੁੱਖ ਹੈ ਉਹ ਦੁੱਖ ਹੋ ਜਾਂਦਾ ਹੈ। ਦੁੱਖ ਦਾਰੂ ਸੁਖ ਰੋਗ ਭਇਆ। ਹੁਣ ਇਹ ਸੁੱਖ ਮਨੁੱਖ ਨੂੰ ਪਰਮਾਨੈਂਟ ਕਿਸ ਤਰ੍ਹਾਂ ਮਿਲੇ? ਸਾਹਿਬ ਕਹਿੰਦੇ ਆ, ਜੇ ਤੂੰ ਸਦਾ ਹੀ ਸੁੱਖ ਚਾਹੁੰਦਾ ਹੈ, ਜੇ ਸੁਖ ਕੋ ਚਾਹੇ ਸਦਾ, ਸ਼ਰਨ ਰਾਮ ਕੀ ਲੈ। ਜੇ ਤੂੰ ਸਦਾ ਸੁੱਖ ਚਾਹੁੰਦਾ ਹੈ, ਗੁਰੂ ਦੀ ਸ਼ਰਨ ਦੇ ਵਿੱਚ ਆ ਜਾ, ਫਿਰ ਤੈਨੂੰ ਐਸਾ ਸੁੱਖ ਮਿਲੇਗਾ, ਤਨ ਦੀ ਅਵਸਥਾ ਕੋਈ ਵੀ ਹੋ ਜਾਵੇ ਪਰ ਤੇਰਾ ਸੁੱਖ ਘੱਟ ਨਹੀਂ ਹੋਵੇਗਾ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲਾਗੈ ਆਏ। ਤੀਸਰੇ ਗੁਰਦੇਵ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਇਹ ਬਚਨ, ਕਿਉਂਕਿ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਸੰਸਾਰ ਦੇ ਸੁੱਖ ਲੈਣ ਦੇ ਵਾਸਤੇ ਪਤਾ ਹੀ ਨਹੀਂ ਹਰਿਦੁਆਰ ਦੀਆਂ ਕਿੰਨੀਆਂ ਕੁ ਯਾਤਰਾਵਾਂ ਕੀਤੀਆਂ, ਕਿੰਨੇ ਕੁ ਉਹਨਾਂ ਨੇ ਸਨਾਤਨੀ ਕਰਮਕਾਂਡ ਕੀਤੇ, ਪਰ ਅੰਤ ਨੂੰ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਗੁਰੂ ਦੀ ਸੇਵਾ ਤੋਂ ਬਿਨਾਂ ਸਭ ਕੁਝ ਵਿਅਰਥ ਹੈ। ਜਦ ਉਹ ਖਡੂਰ ਸਾਹਿਬ ਆ ਕੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸੇਵਾ ਦੇ ਵਿੱਚ ਜੁਟ ਗਏ ਔਰ ਗੁਰੂ ਸਾਹਿਬ ਨੇ ਐਸੀ ਬਖਸ਼ਿਸ਼ ਉਹਨਾਂ ਤੇ ਕੀਤੀ ਕਿ ਫੇਰ ਉਹ ਸੇਵਾ ਕਰਦਿਆਂ ਕਰਦਿਆਂ ਸਮੁੱਚੀ ਮਾਨਵਤਾ ਨੂੰ ਸੁੱਖ ਦੇਣ ਵਾਲੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਬਣੇ। ਔਰ ਸਤਿਗੁਰੂ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ, ਜ਼ਿੰਦਗੀ ਦਾ ਤਜਰਬਾ ਸਾਡੇ ਨਾਲ ਸਾਂਝਿਆਂ ਕਰਦਿਆਂ ਕਹਿੰਦੇ ਐ, ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਆਏ। ਜਿਸ ਦੇ ਕੋਲ ਗੁਰੂ ਦੇ ਪਿਆਰ ਦਾ, ਗੁਰੂ ਦੀ ਸੇਵਾ ਦਾ, ਗੁਰੂ ਦੇ ਗਿਆਨ ਦਾ ਸੁੱਖ ਆ ਜਾਂਦਾ ਹੈ, ਫਿਰ ਉਸ ਨੂੰ ਦੁੱਖ ਲਾਗੇ ਨਹੀਂ ਆਉਂਦਾ। ਜੰਮਣ ਮਰਨਾ ਮਿਟ ਗਿਆ, ਕਾਲੈ ਕਾ ਕਿਛ ਨਾ ਵਸਾਏ। ਹਰ ਮਨੁੱਖ ਕਾਲ ਦੇ ਵਸ ਵਿੱਚ ਹੈ ਔਰ ਇਹ ਕਾਲ ਪਤਾ ਨਹੀਂ ਕਦੋਂ ਕਿਸੇ ਨੂੰ ਢਾਹ ਲਵੇ। ਇੱਥੋਂ ਤੱਕ ਮਨੁੱਖਾਂ ਦੀ ਗੱਲ ਛੱਡੋ, ਗੁਰਬਾਣੀ ਪੜ੍ਹੀਏ ਤੇ ਗੁਰਬਾਣੀ ਕਹਿੰਦੀ ਹੈ ਇਹ ਦੇਵਤੇ ਵੀ ਜਿਹੜੇ ਹੈ ਇਹ ਕਾਲ ਦੇ ਵੱਸ 'ਚ ਹੈ। ਬ੍ਰਹਮਾ, ਵਿਸ਼ਨੂੰ, ਸ਼ਿਵ ਜੀ, ਮਹੇਸ਼, ਇਹ ਵੀ ਕਾਲ ਦੇ ਵੱਸ ਪਏ ਹੋਏ। ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸ਼ਿਵ ਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਸਾਰੇ ਕਾਲ ਦੇ ਵੱਸ ਹੀ ਹੈ, ਪਰ ਜਿਹੜਾ ਪ੍ਰਭੂ ਦੇ ਸਿਮਰਨ ਚ ਆ ਜਾਂਦਾ ਹੈ ਉਹਦਾ ਜੰਮਣ ਮਰਨਾ ਮਿਟ ਜਾਂਦਾ ਹੈ, ਗੁਰੂ ਦੇ ਨਾਲ ਮਿਲ ਜਾਂਦਾ ਹੈ ਔਰ ਕਾਲ ਦਾ ਉਸ ਬੰਦੇ ਤੇ ਕੋਈ ਵਸ ਨਹੀਂ ਚੱਲਦਾ। ਹਰ ਸੇਤੀ ਮਨ ਰਵ ਰਹਿਆ, ਸੱਚੈ ਰਹਿਆ ਸਮਾਇ। ਤੇ ਸਾਹਿਬ ਕਹਿੰਦੇ ਮੇਰਾ ਮਨ ਵੀ ਉਸ ਪਰਮਾਤਮਾ ਦੇ ਨਾਲ ਮਿਲਿਆ ਰਹਿੰਦਾ ਹੈ ਤੇ ਉਸ ਸੱਚੇ ਪਰਮਾਤਮਾ 'ਚ ਸਮਾਇਆ ਰਹਿੰਦਾ ਹੈ। ਇਹ ਗੁਰੂ ਦੀ ਮੇਰੇ ਤੇ ਕਿਰਪਾ ਹੋ ਗਈ। ਹਉ ਨਾਨਕ ਹਉ ਬਲਿਹਾਰੀ ਤਿਨ ਕਉ, ਜੋ ਚੱਲਣ ਸਤਿਗੁਰ ਭਾਏ। ਸਾਹਿਬ ਕਹਿੰਦੇ ਆ ਮੈਂ ਸਦਾ ਹੀ ਉਹਨਾਂ ਗੁਰੂ ਪਿਆਰਿਆਂ ਤੋਂ ਬਲਿਹਾਰ ਜਾਂਦਾ ਹਾਂ ਜਿਹੜੇ ਗੁਰੂ ਦੇ ਹੁਕਮ, ਗੁਰੂ ਦੀ ਇੱਛਾ ਦੇ ਮੁਤਾਬਕ ਚੱਲਦੇ ਐ ਔਰ ਗੁਰੂ ਦੇ ਹੁਕਮ ਦੇ ਵਿੱਚ ਚੱਲ ਕੇ ਆਪਣੇ ਜੀਵਨ ਨੂੰ ਸੁਖਮਈ, ਆਨੰਦਮਈ ਬਣਾਉਂਦੇ ਐ। ਸਿਰਫ ਐਸੇ ਲੋਕਾਂ ਦਾ ਆਪਣਾ ਹੀ ਜੀਵਨ ਚੰਗਾ ਨਹੀਂ ਹੁੰਦਾ, ਉਹ ਹੋਰ ਵੀ ਲੱਖਾਂ ਦਾ ਭਲਾ ਕਰ ਜਾਂਦੇ ਆ, ਲੱਖਾਂ ਦਾ ਭਲਾ। ਤਾਂ ਹੀ ਗੁਰੂ ਸਾਹਿਬਾਂ ਨੇ ਬਾਣੀ 'ਚ ਕਿਹਾ ਸੀ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੇ ਲੋਕ ਕਈਆਂ ਦਾ ਭਲਾ ਕਰਦੇ। ਮਹਿਲਾ ਤੀਜਾ। ਬਿਨ ਸ਼ਬਦੈ ਸੁਧ ਨਾ ਹੋਵਈ, ਜੇ ਅਨੇਕ ਕਰੇ ਸ਼ਿੰਗਾਰ।
ਗੁਰੂ ਦੇ ਸ਼ਬਦ ਤੋਂ ਬਿਨਾਂ ਕਦੇ ਵੀ ਮਨੁੱਖ ਸ਼ੁੱਧ ਨਹੀਂ ਹੋ ਸਕਦਾ, ਭਾਵੇਂ ਜਿੰਨੇ ਮਰਜ਼ੀ ਸ਼ਿੰਗਾਰ ਲਾ ਲਵੇ। ਔਰ ਸਾਡੇ ਬਾਹਰੀ ਸ਼ਿੰਗਾਰ ਜੇ ਪ੍ਰਭੂ ਪਿਆਰ ਨਹੀਂ ਹੈ ਤੇ ਇਹ ਮਿਰਤਕ ਹੈ, ਇਹ ਕਿਤੇ ਵੀ ਨਹੀਂ ਲੈ ਕੇ ਜਾ ਸਕਦਾ। ਪਿਰ ਕੀ ਸਾਰ ਨਾ ਜਾਣਈ ਦੂਜੈ ਭਾਏ ਪਿਆਰ। ਜਿਵੇਂ ਕੋਈ ਔਰਤ ਆਪਣੇ ਪਤੀ ਦੀ ਕਦਰ ਤੇ ਕਰੇ ਨਾ ਤੇ ਮਾਇਆ ਦੇ ਵਿੱਚ ਹੀ ਸੁਰਤ ਲਾ ਛੱਡੇ, ਤੇ ਸਮਝ ਲੈਣਾ ਕਿ ਉਹ ਨੇਕ ਇਸਤਰੀ ਨਹੀਂ ਹੈ। ਸਾ ਕਸੁੱਧ ਸਾ ਕੁਲੱਖਣੀ, ਨਾਨਕ ਨਾਰੀ ਵਿੱਚ ਕੁਨਾਰ। ਐਸੀਆਂ ਇਸਤਰੀਆਂ ਨੇ ਜਿਹੜੀਆਂ ਉਹਨਾਂ ਨੂੰ ਭੈੜੇ ਲੱਛਣ ਵਾਲੀਆਂ ਤੇ ਖੋਟੀਆਂ ਕਿਹਾ ਜਾਂਦਾ ਹੈ, ਉਹ ਨਾਰੀ ਵਿੱਚ ਕੁਨਾਰ ਕਹਾਉਂਦੀਆਂ ਨੇ। ਇਸੇ ਤਰ੍ਹਾਂ ਹੀ ਜਿਹੜਾ ਮਨੁੱਖ ਇਸ ਜ਼ਿੰਦਗੀ 'ਚ ਆ ਕੇ ਪਰਮਾਤਮਾ ਦੇ ਵਿੱਚ ਧਿਆਨ ਨਹੀਂ ਲਗਾਉਂਦਾ, ਉਹ ਵੀ ਮਨੁੱਖ ਚੰਗਾ ਨਹੀਂ ਮੰਨਿਆ ਜਾਂਦਾ, ਉਹ ਵੀ ਮਨੁੱਖ ਭੈੜਾ ਏ, ਉਹ ਵੀ ਮਨੁੱਖ ਹੈ ਜਿਹੜਾ ਮਨਮੁਖ ਹੈ, ਮਨ ਦੇ ਪਿੱਛੇ ਚੱਲਣ ਵਾਲਾ। ਪੌੜੀ। ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬੈਣੀ। ਇਸ ਸ਼ਬਦ ਦੇ ਵਿੱਚ ਸਤਿਗੁਰੂ ਜੀ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹੈ, ਹੇ ਮੇਰੇ ਮਾਲਕ, ਹੇ ਮੇਰੇ ਵਾਹਿਗੁਰੂ, ਆਪ ਮੇਰੇ ਤੇ ਦਇਆ ਕਰੋ ਤਾਂ ਹੀ ਮੈਂ ਤੁਹਾਡਾ ਜਸ ਗਾਵਾਂ ਤੇ ਤੁਹਾਡਾ ਸਿਮਰਨ ਕਰ ਸਕਦਾ ਹਾਂ। ਹਰ ਨਾਮ ਧਿਆਈ ਹਰ ਉਚਰਾਂ ਹਰ ਲਾਹਾ ਲੈਣੀ। ਹੇ ਸਤਿਗੁਰੂ, ਐਸਾ ਭਲਾ ਸੁਭਾਗਾ ਮੌਕਾ ਮੈਨੂੰ ਬਖਸ਼ੋ ਤਾਂ ਹੀ ਮੈਂ ਜਿਹੜਾ ਤੁਹਾਡਾ ਨਾਮ ਉਚਰ ਸਕਦਾ ਹਾਂ, ਤਾਂ ਹੀ ਮੈਂ ਤੁਹਾਡੇ ਕੋਲੋਂ ਪ੍ਰਭੂ ਸਿਮਰਨ ਦਾ ਲਾਹਾ ਲੈ ਸਕਦਾ, ਜੇ ਤੁਸੀਂ ਦਇਆ ਕਰੋ। ਕਿਉਂਕਿ ਪਰਮਾਤਮਾ ਦੀ ਦਇਆ ਨਾ ਹੋਵੇ ਤੇ ਬੜਾ ਮੁਸ਼ਕਲ ਹੈ। ਅਸਲ ਵਿੱਚ ਆ ਜੋ ਸਾਡਾ ਹੈਮਿਲਟਨ ਸ਼ਹਿਰ ਹੀ ਹੈ, ਇਹਦੇ ਵਿੱਚ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲੇ ਕੋਈ ਘੱਟ ਥੋੜੀ ਹੈ। ਬਹੁਤਾਤ ਗਿਣਤੀ ਦੇ ਵਿੱਚ ਸਿੱਖ ਇੱਥੇ ਹੈ। ਇਹ ਜਿਸ ਦਿਨ ਵਿਸਾਖੀ ਹੋਈ ਉਸ ਦਿਨ ਦੇਖਿਓ ਜੇ ਇੱਥੇ ਬੈਠਣ ਲਈ ਥਾਂ ਨਹੀਂ ਮਿਲੇਗੀ। ਪਰ ਇੱਕ ਦਿਨ ਆਉਣਗੇ, ਬਾਕੀ ਦਿਨ ਜੇ ਪ੍ਰਭੂ ਦੀ ਕਿਰਪਾ ਨਹੀਂ ਹੈ ਤੇ ਗੁਰੂ ਦੇ ਦਰਸ਼ਨ ਨਹੀਂ ਕਰ ਸਕਦੇ, ਗੁਰੂ ਦੀ ਬਾਣੀ ਨਹੀਂ ਸੁਣ ਸਕਦੇ, ਗੁਰੂ ਦੇ ਨਾਲ ਨਹੀਂ ਜੁੜ ਸਕਦੇ। ਸਾਹਿਬ ਕਹਿੰਦੇ, ਜੋ ਜਪਦੇ ਹਰ ਹਰ ਦਿਨ ਰਾਤ ਤਿਨ ਹਉ ਕੁਰਬੈਨੀ। ਜਿਹੜੇ ਪ੍ਰਮਾਤਮਾ ਦਾ ਸਿਮਰਨ ਦਿਨ ਰਾਤ ਕਰਦੇ ਨੇ, ਮੈਂ ਉਹਨਾਂ ਦੇ ਸਦਾ ਹੀ ਕੁਰਬਾਨ ਜਾਂਦਾ ਹੈ। ਧੰਨ ਹੈ ਐਸੇ ਪੂਜਨ ਯੋਗ ਨੇ ਗੁਰੂ ਦੇ ਸਿੱਖ ਜਿਹੜੇ ਗੁਰਬਾਣੀ ਨੂੰ ਪੜ੍ਹਦੇ ਹੈ, ਸੁਣਦੇ ਹੈ, ਗੁਰਬਾਣੀ ਦੀ ਕਥਾ ਕੀਰਤਨ ਦੇ ਵਿੱਚ ਮਨ ਜੋੜਦੇ ਹੈ। ਮੈਂ ਉਹਨਾਂ ਤੋਂ ਕੁਰਬਾਨ ਜਾਂਦਾ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਅਰਾਧਿਆ, ਤਿੰਨ ਜਨ ਦੇਖਾਂ ਨੈਣੀ।
ਜਿਨ੍ਹਾਂ ਨੇ ਮੇਰੇ ਸਤਿਗੁਰੂ ਦੀ ਸੇਵਾ ਕੀਤੀ ਹੈ, ਜਿਹੜੇ ਮੇਰੇ ਸਤਿਗੁਰੂ ਨੂੰ ਆਪਣੀਆਂ ਅੱਖਾਂ ਦੇ ਨਾਲ ਦੇਖਦੇ ਤੇ ਉਹਨਾਂ ਦੀ ਸੇਵਾ ਕਰਦੇ ਆ, ਗੁਰੂ ਦੀ ਬਾਣੀ ਸੁਣਦੇ ਆ। ਹਉ ਵਾਰਿਆ ਆਪਣੇ ਗੁਰੂ ਕੋ, ਮੈਂ ਵੀ ਆਪਣੇ ਗੁਰੂ ਤੋਂ ਸਦਾ ਕੁਰਬਾਨ ਜਾਂਦਾ ਹਾਂ। ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ, ਜਿਸ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ ਹੈ ਤੇ ਮੈਨੂੰ ਮੇਰੇ ਸਾਥੀ, ਸੈਣੀ ਸ਼ਬਦ ਦਾ ਮਤਲਬ ਹੈ ਸਾਥੀ, ਮੇਰੇ ਸਾਥੀ ਪਰਮਾਤਮਾ ਦੇ ਨਾਲ ਮਿਲਾ ਦਿੱਤਾ ਹੈ। ਅਸਲ ਵਿੱਚ ਅਸੀਂ ਆਏ ਹੀ ਇਸ ਸੰਸਾਰ ਤੇ ਪਰਮਾਤਮਾ ਨੂੰ ਮਿਲਣ ਹੈ। ਦੂਸਰੀਆਂ ਤੇ ਅਸੀਂ ਖੇਡਾਂ ਦੇ ਵਿੱਚ ਪੈ ਗਏ ਹਾਂ ਸੰਸਾਰ ਦੀਆਂ 'ਚ। ਜੇ ਗੁਰੂ ਤੋਂ ਪੁੱਛੀਏ ਤੇ ਸਤਿਗੁਰੂ ਕਹਿੰਦੇ ਹੈ, ਸਾਡਾ ਜਨਮ ਹੀ ਇਹ ਲੱਖ 84 ਚ ਭਟਕਦਿਆਂ ਭਟਕਦਿਆਂ ਇਸ ਕਰਕੇ ਹੋਇਆ ਕਿ ਅਸੀਂ ਪਰਮਾਤਮਾ ਨੂੰ ਮਿਲ ਸਕੀਏ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰਿਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸੇ ਲਈ ਸਾਡਾ ਜਨਮ ਹੋਇਆ ਹੈ। ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ ਤੇ ਅਸੀਂ ਉਸ ਪਰਮਾਤਮਾ ਦਾ ਸਿਮਰਨ ਗੁਰੂ ਦੀ ਹਜ਼ੂਰੀ ਦੇ ਵਿੱਚ ਮਿਲ ਕੇ ਕਰ ਸਕੀਏ। ਜਿਹੜੇ ਗੁਰੂ ਦੀ ਹਜ਼ੂਰੀ 'ਚ ਆਉਂਦੇ ਹੈ, ਉਹਨਾਂ ਦੇ ਚੰਗੇ ਭਾਗ ਹੈ ਔਰ ਕਰਮਾਂ ਵਾਲੇ ਹੈ। ਸਤਿਗੁਰੂ ਉਹਨਾਂ ਨੂੰ ਸਾਰੇ ਸੁੱਖ ਦਿੰਦੇ ਨੇ। ਇੰਨੇ ਹੀ ਬਚਨਾਂ ਦੇ ਨਾਲ ਖਿਮਾ। ਇਹ ਅੱਜ 9 ਤਰੀਕ ਨੂੰ ਜੋ ਮੁੱਖ ਵਾਕ ਸਤਿਗੁਰਾਂ ਦਾ ਬਖਸ਼ਿਸ਼ ਹੋਇਆ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕੀਤੀ ਹੈ। ਅੱਜ ਦਾ ਦਿਨ ਵੈਸੇ ਵੀ ਬੜਾ ਮਹਾਨ ਦਿਨ ਹੈ, ਕਿਉਂਕਿ 9 ਅਪ੍ਰੈਲ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦਾ ਜਨਮ ਦਿਨ ਹੈ, ਜਿਹੜੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਬਾ ਅਜੀਤ ਸਿੰਘ ਜੀ ਤੋਂ ਛੋਟੇ ਸਾਹਿਬਜ਼ਾਦੇ ਸਨ ਤੇ ਜਿਨ੍ਹਾਂ ਨੇ ਚਮਕੌਰ ਦੇ ਜੰਗ ਦੇ ਮੈਦਾਨ ਦੇ ਵਿੱਚ ਬੜੀ ਬਹਾਦਰੀ ਦੇ ਨਾਲ ਲੜਦਿਆਂ ਹੋਇਆਂ ਸ਼ਹਾਦਤ ਪ੍ਰਾਪਤ ਕੀਤੀ ਸੀ ਵੀਰ ਅਜੀਤ ਸਿੰਘ ਜੀ ਦੇ ਨਾਲ। ਸੋ ਉਹਨਾਂ ਸਾਹਿਬਜ਼ਾਦਿਆਂ ਨੂੰ ਵੀ ਅਸੀਂ ਨਤਮਸਤਕ ਹੁੰਦੇ ਹਾਂ, ਯਾਦ ਕਰਦੇ ਹਾਂ। ਇੰਨੇ ਹੀ ਬਚਨਾਂ ਦੇ ਨਾਲ ਖਿਮਾ। ਗੁਰੂ ਫਤਿਹ ਪ੍ਰਵਾਨ ਕਰਿਓ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।